ਨਹੀਂ, ਕਮੀ ਤਾਂ ਬਹੁਤ ਮਹਿਸੂਸ ਹੁੰਦੀ ਹੈ ਜੀ। ਤੁਸੀਂ ਦੇਖੋ, ਘਰੋਂ ਉਹਨਾਂ ਤੋਂ ਆਸ਼ੀਰਵਾਦ ਲੈ ਕੇ ਨਿਕਲਣਾ ਬਹੁਤ, ਉਹਨਾਂ ਦੀ ਕਮੀ ਤਾਂ ਇਹੋ ਜਿਹੀ ਹੈ ਜਿਹੜਾ ਸਾਰਾ ਪੰਜਾਬ ਹੀ ਹਮੇਸ਼ਾ ਮਹਿਸੂਸ ਕਰੂਗਾ ਜੀ। ਬਾਪੂ ਬਾਦਲ ਸੀਗੇ, ਬਾਬਾ ਬੋਹੜ ਸੀਗੇ ਪੰਜਾਬ ਦੇ, ਸੱਤਰ ਸਾਲ ਦੀ ਲੰਬੀ ਸੇਵਾ। ਪੰਜਾਬ ਦਾ ਕਿਹੜਾ ਕੋਨਾ, ਕਿਹੜਾ ਪਿੰਡ ਜਿੱਥੇ ਹਰੇਕ ਨੂੰ, ਕਿਸੇ ਨੂੰ ਪਰਸਨਲੀ ਨਹੀਂ ਉਹ ਜਾਣਦੇ ਸੀ। ਆਹੀ ਬਾਦਲ ਸਾਹਿਬ ਨੂੰ ਜਦ ਕਹਿੰਦੇ ਸੀ ਕਿ ਬਾਦਲ ਸਾਹਿਬ, ਦੂਜੇ ਸੂਬਿਆਂ 'ਚ ਵੀ ਜਾ ਕੇ ਚੋਣ ਪ੍ਰਚਾਰ ਕਰ ਲਓ, ਕਹਿੰਦੇ ਮੈਨੂੰ ਸਮਾਂ ਨਹੀਂ, ਪੰਜਾਬ 'ਚ ਬੜੇ ਮੇਰੇ ਕੰਮ ਪਏ ਨੇ। ਦੇਖੋ, ਇਹ ਇਕੱਲੇ ਬਠਿੰਡੇ ਸ਼ਹਿਰ ਦਾ ਨੌਜਵਾਨ ਯੂਥ, ਛੋਟੀ ਉਮਰ ਵਾਲਾ ਸੀਗਾ। ਜਿਹੜੇ ਲੋਕੀ ਕਹਿੰਦੇ ਨੇ ਕਿ ਯੂਥ ਅਕਾਲੀ ਦਲ ਦੇ ਨਾਲ ਨਹੀਂ ਹੈ, ਆਹ ਠਾਠਾ ਮਾਰਦਾ ਹੋਇਆ ਕੱਢ ਇਕੱਠ ਤੇ ਉਹਨਾਂ ਦਾ ਜੋਸ਼ ਇਸ ਗੱਲ ਦਾ ਸਬੂਤ ਹੈ ਕਿ ਯੂਥ ਨੇ ਵੀ ਹੁਣ ਸੱਤ ਸਾਲਾਂ 'ਚ ਸਾਰੀ ਸਰਕਾਰਾਂ ਦੇਖ ਲਿੱਤੀਆਂ ਨੇ ਤੇ ਉਹ ਵੀ ਸਮਝ ਗਏ ਨੇ ਕਿ ਜੇ ਬਠਿੰਡੇ ਤੇ ਪੰਜਾਬ ਦੀ ਤਰੱਕੀ ਕਰਨੀ ਹੈ ਤਾਂ ਇੱਕੋ ਇੱਕ ਖੇਤਰੀ ਪਾਰਟੀ ਹੈ, ਸ਼੍ਰੋਮਣੀ ਅਕਾਲੀ ਦਲ। ਸੋ ਅੱਜ ਇਹਨਾਂ ਦੇ ਵਿੱਚ ਜੋਸ਼ ਹੈ, ਜਿਹੋ ਜਿਹਾ ਜੋਸ਼ ਦੇਖਣ ਨੂੰ ਮਿਲਿਆ, ਮੈਨੂੰ ਲੱਗਦਾ ਹੈ ਕਿ ਜੇ ਅੱਜ ਹੀ ਵੋਟਾਂ ਹੋ ਜਾਂਦੀਆਂ ਤਾਂ ਇਹਨਾਂ ਨੇ ਬੱਲੇ ਬੱਲੇ ਅੱਜ ਹੀ ਕਰ ਦੇਣੀ ਸੀ।
ਬੀਬਾ ਜੀ, ਬੀਬਾ ਜੀ, ਪਹਿਲੀ ਚੋਣ ਆ, ਵੱਡੇ ਬਾਦਲ ਸਾਹਿਬ ਨਹੀਂ ਆ, ਕਿਸ ਤਰ੍ਹਾਂ ਲੱਗਦਾ ਹੈਗਾ ਵਾ?
ਕਮੀ ਕਿੰਨੀ ਮਹਿਸੂਸ ਹੁੰਦੀ ਹੈ ਜੀ ਉਹਨਾਂ ਦੀ
ਕਿੰਨੀ
ਬਹੁਤ ਉਹਨਾਂ ਦੀ ਕਮੀ ਤਾਂ ਇਹੋ ਜਿਹੀ ਹੈ ਜਿਹੜਾ ਸਾਰਾ ਪੰਜਾਬ ਹੀ ਹਮੇਸ਼ਾ ਮਹਿਸੂਸ ਕਰੂਗਾ ਜੀ।
ਸੀਨੀਅਰ ਬਾਦਲ?
ਬਾਪੂ ਬਾਦਲ ਸੀਗੇ, ਬਾਬਾ ਬੋਹੜ ਸੀਗੇ ਪੰਜਾਬ ਦੇ, ਸੱਤਰ ਸਾਲ ਦੀ ਲੰਬੀ ਸੇਵਾ। ਪੰਜਾਬ ਦਾ ਕਿਹੜਾ ਕੋਨਾ, ਕਿਹੜਾ ਪਿੰਡ ਜਿੱਥੇ ਹਰੇਕ ਨੂੰ, ਕਿਸੇ ਨੂੰ ਪਰਸਨਲੀ ਨਹੀਂ ਉਹ ਜਾਣਦੇ ਸੀ। ਤੇ ਸੱਤਰ ਸਾਲ ਦੀ ਲੰਬੀ ਸੇਵਾ, ਮੈਂ ਆਪਣੇ ਆਪ ਨੂੰ ਦੇਖਦੀ ਹਾਂ ਕਿ ਪੰਦਰਾਂ ਸਾਲਾਂ 'ਚ ਮੈਂ ਬਠਿੰਡੇ ਨੂੰ ਆਪਣਾ ਪਰਿਵਾਰ ਦੀ ਤਰ੍ਹਾਂ ਮਹਿਸੂਸ ਕਰਨ ਲੱਗਦੀ ਹਾਂ। ਜਿੱਥੇ ਮੈਨੂੰ ਕੋਈ ਕਹਿੰਦਾ ਹਲਕਾ ਬਦਲੋ ਤਾਂ ਮੈਂ ਕਹਿੰਦੀ ਹਾਂ ਮੈਂ ਸਿਆਸਤ ਛੱਡ ਦਾਂਗੀ ਲੇਕਿਨ ਪਰਿਵਾਰ ਨੂੰ ਨਹੀਂ ਛੱਡਾਂਗੀ। ਤੇ ਆਹੀ ਬਾਦਲ ਸਾਹਿਬ ਨੂੰ ਜਦ ਕਹਿੰਦੇ ਸੀ ਕਿ ਬਾਦਲ ਸਾਹਿਬ, ਦੂਜੇ ਸੂਬਿਆਂ 'ਚ ਵੀ ਜਾ ਕੇ ਚੋਣ ਪ੍ਰਚਾਰ ਕਰ ਲਓ, ਕਹਿੰਦੇ ਮੈਨੂੰ ਸਮਾਂ ਨਹੀਂ, ਪੰਜਾਬ 'ਚ ਬੜੇ ਮੇਰੇ ਕੰਮ ਪਏ ਨੇ। ਇੱਕ ਉਹ ਬਾਦਲ ਸਾਹਿਬ ਨੂੰ ਇੰਨੇ ਕੰਮ ਦੱਸਦੇ ਸੀ ਕਿ ਪੰਜਾਬ ਤੋਂ ਬਾਹਰ ਜਾਣ ਦਾ ਸਮਾਂ ਨਹੀਂ ਮਿਲਦਾ ਸੀ। ਤੇ ਬਹੁਤ ਮੈਂ ਸਮਝਦੀ ਹਾਂ ਕਿ ਇਹਨਾਂ ਸੱਤ ਸਾਲਾਂ 'ਚ ਪੰਜਾਬ ਦੇ ਲੋਕਾਂ ਨੇ ਬਹੁਤ ਵਧੀਆ ਮੌਕਾ ਗਵਾਇਆ। ਜੇ ਬਾਦਲ ਸਾਹਿਬ ਦੀ ਇਹਨਾਂ ਸੱਤ ਸਾਲਾਂ 'ਚ ਸਰਕਾਰ ਹੁੰਦੀ ਤਾਂ ਜਿਹੜਾ ਦਸ ਸਾਲ ਦੀ ਤਰੱਕੀ ਆਪਾਂ ਕੀਤੀ ਸੀ, ਉਹ ਅੱਜ ਕਿੱਥੇ ਤਾਈਂ ਪਹੁੰਚੀ ਹੁੰਦੀ।
ਕਮੀ ਕਿੰਨੀ ਕੁ ਮਹਿਸੂਸ ਕਮੀ ਕਿੰਨੀ ਕੁ ਮਹਿਸੂਸ?
ਨਹੀਂ, ਕਮੀ ਤਾਂ ਬਹੁਤ ਮਹਿਸੂਸ ਹੁੰਦੀ ਹੈ ਜੀ। ਤੁਸੀਂ ਦੇਖੋ, ਘਰੋਂ ਉਹਨਾਂ ਤੋਂ ਆਸ਼ੀਰਵਾਦ ਲੈ ਕੇ ਨਿਕਲਣਾ, ਮੇਰੇ ਕਵਰਿੰਗ ਕੈਂਡੀਡੇਟ ਵੀ ਉਹ ਹੁੰਦੇ ਸੀਗੇ। ਮੇਰਾ ਇੱਕ ਪੂਰਾ ਲੰਮੀ ਹਲਕਾ, ਮੈਨੂੰ ਕਦੇ ਜਾਣ ਦੀ ਲੋੜ ਹੀ ਨਹੀਂ ਪਈ। ਬਾਦਲ ਸਾਹਿਬ ਸਾਰਾ ਦੇਖਦੇ ਸੀਗੇ। ਜਿੱਥੇ ਪ੍ਰਚਾਰ ਦੀ ਲੋੜ ਹੋਏ, ਹਮੇਸ਼ਾ ਬੇਟਾ ਤੁਸੀਂ ਫਿਕਰ ਨਾ ਕਰੋ, ਲੋਕੀ ਤੁਹਾਨੂੰ ਪਿਆਰ ਕਰਦੇ ਨੇ। ਇੰਨਾ ਹੌਸਲਾ ਹਰ ਟਾਈਮ ਦਿੰਦੇ ਸੀਗੇ। ਭਾਵੇਂ ਤਕਲੀਫ
ਕੱਲ ਕੱਲ ਸਪੀਕਰ ਸਾਹਿਬ ਨੇ ਕਿਹਾ ਜੀ ਮੈਂ ਦਿਲੋਂ ਅਕਾਲੀ ਹਾਂ ਜੀ। ਬਠਿੰਡਾ
ਉਹਨਾਂ ਨੂੰ ਮੈਂ ਕਹਿੰਦੀ ਆ ਤੇ ਦਿਲੋਂ ਅਕਾਲੀ ਹੋ ਤਾਂ ਆਓ ਫਿਰ ਅਕਾਲੀ ਦਲ ਦਾ ਹਿੱਸਾ ਤੁਸੀਂ ਬਣੋ। ਗਲਤ ਪਾਰਟੀ 'ਚ ਤੁਸੀਂ ਕੀ ਕਰ ਰਹੇ ਹੋ? ਅਕਾਲੀ ਦਲ ਵੀ ਤੁਹਾਡਾ ਸਤਿਕਾਰ ਕਰਦਾ ਹੈ। ਜੇ ਅਸਲੀ ਬਦਲਾਵ ਤੁਸੀਂ ਲੈ ਕੇ ਆਓਗੇ ਤੇ ਤੇਰਾਂ ਦੀ ਤੇਰਾਂ ਸੀਟਾਂ ਅਕਾਲੀ ਦਲ ਦੀ ਝੋਲੀ 'ਚ ਪਾ ਕੇ ਆਪਣੇ ਪੰਜਾਬ ਨੂੰ ਤੁਸੀਂ ਪੰਜਾਬੀਓ ਮਜ਼ਬੂਤ ਕਰ ਦਿਓ। ਵੱਡੀ ਇੰਡਸਟਰੀ ਇੱਥੇ ਲਾ ਕੇ ਤਰੱਕੀ ਵੱਲ ਪੰਜਾਬ ਨੂੰ ਲੈ ਕੇ ਜਾਵਾਂ, ਜਿਹੜਾ ਪੰਜਾਬ ਦਾ ਹੱਕ ਹੈ। ਅਸਲੀ ਬਦਲਾਵ ਹੁਣ ਮੈਂ ਲੋਕਾਂ ਨੂੰ ਬੇਨਤੀ ਕਰਦੀ ਹਾਂ, ਲੈ ਕੇ ਆਓ। ਜੇ ਸੋਨੇ ਦੀ ਚਿੜੀਆ ਨੂੰ ਸੋਨੇ ਦੀ ਚਿੜੀਆ।
Thank you ਭਾਜੀ। ਜੀ, ਭਾਜਪਾ ਵਾਲੇ ਕ੍ਰੈਡਿਟ।
ਸੋ ਮੈਂ ਕਹਿੰਦੀ ਹਾਂ ਕਿ ਮੈਂ ਸੀਸ ਝੁਕਾ ਕੇ ਮੈਂ ਸ਼ੁਕਰਾਨਾ ਕਰਦੀ ਹਾਂ, ਜਿਨ੍ਹਾਂ ਨੂੰ ਅਸਲੀ ਕ੍ਰੈਡਿਟ ਜਾਂਦਾ ਹੈ ਉਹ ਬਠਿੰਡੇ ਵਾਸੀਆਂ ਨੂੰ, ਬਠਿੰਡੇ ਪਾਰਲੀਮੈਂਟਰੀ ਹਲਕੇ ਦੇ ਵੋਟਰਾਂ ਨੂੰ, ਜਿਨ੍ਹਾਂ ਨੇ ਇਸ ਨਿਮਾਨੀ ਸੇਵਾਦਾਰ ਨੂੰ ਆਪਣਾ ਆਸ਼ੀਰਵਾਦ ਦਿੱਤਾ ਤੇ ਮੈਨੂੰ ਇਸ ਲਾਇਕ ਬਣਾਇਆ ਕਿ ਮੈਂ ਆਪਣੇ ਹਲਕੇ ਵਾਸਤੇ ਤੇ ਆਪਣੇ ਪੰਜਾਬ ਵਾਸਤੇ ਮੈਂ ਕੁਝ ਲੈ ਕੇ ਆ ਸਕੀ ਹਾਂ।